ਅੱਜ ਦੀ ਵੀਡੀਓ ਬਹੁਤ ਹੀ ਖਾਸ ਰਹਿਣ ਵਾਲੀ ਹੈ, ਕਿਉਂਕਿ ਇੱਕ ਤਾਂ ਮੈਂ ਅੱਜ ਗੱਲ ਕਰੂੰਗੀ ਕਿ ਕਾਲੇ ਛੋਲੇ ਖਾਣ ਦੇ ਫਾਇਦੇ ਕੀ ਨੇ। ਸੌ ਗ੍ਰਾਮ ਅਗਰ ਕਾਲੇ ਛੋਲੇ ਤੁਸੀਂ ਦਿਨ ਦੇ ਵਿੱਚ ਖਾਂਦੇ ਹੋ ਤਾਂ ਤੁਹਾਨੂੰ ਇਸ ਤੋਂ ਕੀ ਕੀ ਮਿਲਣ ਵਾਲਾ ਹੈ, ਕਿਹੜੇ-ਕਿਹੜੇ ਪੌਸ਼ਕ ਤੱਤ ਮਿਲਣ ਵਾਲੇ ਨੇ। ਤੇ ਦੂਸਰੀ ਜਿਹੜੀ ਖਾਸ ਗੱਲ ਕਰਨੀ ਹੈ ਉਹ ਇਹ ਕਿ ਮੈਂ ਅੱਜ ਤੁਹਾਨੂੰ ਡਿਟੇਲ ਵਿੱਚ ਏਜ ਵਾਈਜ਼ ਇਹ ਜ਼ਰੂਰ ਦੱਸਾਂਗੀ ਕਿ ਸਾਨੂੰ ਕਿੰਨੀ ਰਿਕੁਆਇਰਮੈਂਟ ਰਹਿੰਦੀ ਹੈ, ਡੇਲੀ ਆਇਰਨ ਸਾਡੀ ਡਾਈਟ ਵਿੱਚ ਕਿੰਨਾ ਹੋਣਾ ਚਾਹੀਦਾ ਹੈ ਸਾਡੀ ਬਾਡੀ ਦੀ ਸਹੀ ਫੰਕਸ਼ਨਿੰਗ ਦੇ ਲਈ ਔਰ ਖੂਨ ਦੀ ਕਮੀ ਸਾਡੇ ਸਰੀਰ ਵਿੱਚ ਨਾ ਹੋਵੇ ਉਸ ਦੇ ਲਈ, ਤਾਂ ਕਿ ਤੁਸੀਂ ਅੰਦਾਜ਼ਾ ਲਗਾ ਸਕੋ ਤੁਸੀਂ ਆਪਣੀ ਡਾਈਟ ਵਿੱਚ ਕਿੰਨੀ ਕੁ ਮਾਤਰਾ ਦੇ ਵਿੱਚ ਆਇਰਨ ਦੇ ਸੋਰਸ ਵੀ ਰੱਖ ਰਹੇ ਹੋ। ਤੇ ਇਸ ਲਈ ਕਾਲੇ ਛੋਲਿਆਂ ਦੀ ਮੈਂ ਗੱਲ ਕਰਨ ਜਾ ਰਹੀ ਹਾਂ, ਉਸ ਦੇ ਬਾਰੇ ਡਿਟੇਲ ਵਿੱਚ ਦੱਸਣ ਜਾ ਰਹੀ ਹਾਂ ਕਿ ਜਿਹੜੇ ਵੀ ਆਪਣੀ ਡਾਈਟ ਵਿੱਚ ਆਇਰਨ ਦੀ ਕਮੀ ਮਹਿਸੂਸ ਕਰ ਰਹੇ ਨੇ ਤਾਂ ਤੁਸੀਂ ਕਾਲੇ ਛੋਲੇ ਵੀ ਜੋ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ। ਡੇਲੀ ਕਾਲੇ ਛੋਲੇ ਖਾਣ ਦੇ ਨਾਲ ਤੁਹਾਨੂੰ ਆਇਰਨ ਚੰਗੀ ਮਾਤਰਾ ਵਿੱਚ ਮਿਲੇਗਾ, ਪ੍ਰੋਟੀਨ ਚੰਗੀ ਮਾਤਰਾ ਦੇ ਵਿੱਚ ਮਿਲੇਗਾ। ਖੂਨ ਦੀ ਕਮੀ ਜਿਨ੍ਹਾਂ ਨੂੰ ਚੱਲ ਰਹੀ ਹੈ ਉਹ ਤਾਂ ਜ਼ਰੂਰ ਜੋ ਹੈ ਕਾਲੇ ਛੋਲੇ ਕਿਸੇ ਵੀ ਫਾਰਮ ਦੇ ਵਿੱਚ, ਜੇ ਆਪਾਂ ਸਬਜ਼ੀ ਦੀ ਫਾਰਮ ਦੇ ਵਿੱਚ ਕਹੀਏ ਤਾਂ ਬਹੁਤ ਜ਼ਿਆਦਾ ਸਪਾਈਸੀ ਤੜਕੇ, ਤੇਲ ਬਹੁਤ ਜ਼ਿਆਦਾ ਤੇਲ ਘਿਓ ਵਾਲੇ ਤੜਕੇ ਨਾ ਲਗਾ ਕੇ ਰਾਤ ਨੂੰ ਤੁਸੀਂ ਭਿਓ ਦਿਓ ਔਰ ਅਗਲੇ ਦਿਨ ਸਵੇਰੇ ਤੁਸੀਂ ਉਹਨਾਂ ਨੂੰ ਖਾ ਸਕਦੇ ਹੋ। ਸਪਰਾਊਟਸ ਵੀ ਬਣਾ ਸਕਦੇ ਹੋ ਜਾਂ ਫਿਰ ਉਬਾਲ ਕੇ ਵੀ ਖਾ ਸਕਦੇ ਹੋ। ਜਿਨ੍ਹਾਂ ਨੂੰ ਕੱਚੇ ਕਾਲੇ ਛੋਲੇ ਖਾਣ ਤੇ ਪੇਟ ਵਿੱਚ ਦਰਦ ਜਾਂ ਡਾਈਜੈਸ਼ਨ ਦੀ ਪ੍ਰੋਬਲਮ ਰਹਿੰਦੀ ਹੈ। ਸੋ ਸਭ ਤੋਂ ਪਹਿਲਾਂ ਸਮਝੋ ਕਿ ਸਾਨੂੰ ਕਾਲੇ ਛੋਲੇ ਖਾਣ ਤੋਂ ਕੀ ਕੀ ਮਿਲਦਾ ਹੈ। ਸਾਨੂੰ ਇਸ ਦੇ ਨਾਲ ਕਾਰਬੋਹਾਈਡਰੇਟਸ ਮਿਲ ਰਹੇ ਨੇ, ਪ੍ਰੋਟੀਨ ਮਿਲਦਾ ਹੈ, ਡਾਈਟਰੀ ਫਾਈਬਰ ਅੱਛੀ ਮਾਤਰਾ ਦੇ ਵਿੱਚ ਮਿਲ ਰਿਹਾ ਹੈ, ਅਮੀਨੋ ਐਸਿਡਸ ਜੋ ਕਿ ਆਪਾਂ ਪ੍ਰੋਟੀਨ ਦੀ ਗੱਲ ਕਰ ਚੁੱਕੇ ਹਾਂ, ਆਇਰਨ ਹੈ, ਫਾਈਬਰ ਹੈ, ਪੋਟਾਸ਼ੀਅਮ ਹੈ, ਮੈਗਨੀਸ਼ੀਅਮ ਹੈ, ਫਾਸਫੋਰਸ ਹੈ। ਅਗਰ ਅਸੀਂ ਵਿਟਾਮਿਨਸ ਦੀ ਗੱਲ ਕਰ ਲਈਏ ਤਾਂ vitamin A, vitamin B, vitamin C ਤੇ ਹੋਰ ਵੀ ਢੇਰੋਂ ਮਿਨਰਲਸ ਜੋ ਹੈ, ਸਿਲੇਨੀਅਮ ਹੈ, ਇਸ ਤੋਂ ਤੁਹਾਨੂੰ ਮਿਲਦਾ ਅੱਛੀ ਮਾਤਰਾ ਵਿੱਚ, ਜ਼ਿੰਕ ਅੱਛੀ ਮਾਤਰਾ ਵਿੱਚ ਮਿਲ ਜਾਂਦਾ। ਤਾਂ ਤੁਸੀਂ ਸਮਝੋ ਕਿ ਸਾਡੇ ਕੋਲ ਰਸੋਈ ਵਿੱਚ ਇੰਨਾ ਕੁਝ ਪਿਆ ਜਿਸ ਤੋਂ ਸਾਨੂੰ ਮਲਟੀ ਵਿਟਾਮਿਨਸ, ਮਿਨਰਲ ਸਭ ਕੁਝ ਮਿਲਣ ਜਾ ਰਿਹਾ, ਕੈਲਸ਼ੀਅਮ ਵੀ ਤੁਹਾਨੂੰ ਇੱਥੋਂ ਮਿਲ ਜਾਏਗਾ। ਸੋ ਮੈਂ ਅਗਰ ਹੁਣ ਡਿਟੇਲ ਵਿੱਚ ਗੱਲ ਕਰਾਂ, ਆਪਾਂ ਡਾਇਬੀਟੀਜ਼ ਤੋਂ ਲੈ ਕੇ ਵਜ਼ਨ ਘੱਟ ਕਰਨ ਤੱਕ ਕਾਲੇ ਛੋਲਿਆਂ ਨੂੰ ਜੋ ਹੈ ਯੂਜ਼ ਕਰ ਸਕਦੇ ਹਾਂ। ਇਸ ਦੀ ਹੈਲਪ ਦੇ ਨਾਲ ਡਾਇਬੀਟੀਜ਼ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ। ਜਿਹੜੇ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਨੇ ਉਹ ਵਜ਼ਨ ਘੱਟ ਕਰ ਸਕਦੇ ਨੇ। ਸੌ ਗ੍ਰਾਮ ਕਾਲੇ ਛੋਲਿਆਂ ਦੀ ਜਦੋਂ ਗੱਲ ਹੁੰਦੀ ਹੈ ਤਾਂ ਸਾਨੂੰ ਸੌ ਗ੍ਰਾਮ ਛੋਲਿਆਂ ਤੋਂ ਕੀ ਕੁਝ ਮਿਲ ਰਿਹਾ ਇਹ ਤੁਸੀਂ ਜਾਣ ਲਓ। ਪ੍ਰੋਟੀਨ ਸਾਨੂੰ ਜੋ ਹੈ ਵੀਹ ਗ੍ਰਾਮ ਮਿਲ ਜਾਂਦਾ ਹੈ ਸੌ ਗ੍ਰਾਮ ਅਗਰ ਤੁਸੀਂ ਕਾਲੇ ਛੋਲੇ ਖਾਂਦੇ ਹੋ, ਉਬਾਲ ਕੇ ਜਾਂ ਭਿਉਂ ਕੇ ਅਸੀਂ ਕਰ ਰਹੇ ਹਾਂ ਗੱਲ, ਤੁਸੀਂ ਭਿਉਂ ਕੇ ਖਾ ਲਓ। ਫਾਈਬਰ ਇਸ ਤੋਂ ਸਾਨੂੰ ਬਾਰਾਂ ਗ੍ਰਾਮ ਮਿਲ ਜਾਂਦਾ ਹੈ, ਕਾਰਬੋਹਾਈਡਰੇਟਸ ਜੋ ਹੈ ਤਰੇਹਠ ਗ੍ਰਾਮ ਮਿਲ ਰਹੇ ਨੇ, ਫੈਟ ਵੀ ਮਿਲ ਰਿਹਾ ਤੁਹਾਨੂੰ ਇਸ ਦੇ ਵਿੱਚ ਛੇ ਗ੍ਰਾਮ, ਕੈਲਸ਼ੀਅਮ ਮਿਲ ਰਿਹਾ ਤੁਹਾਨੂੰ ਸਤਵੰਜਾ ਮਿਲੀਗ੍ਰਾਮ, ਆਇਰਨ ਤੁਹਾਨੂੰ ਮਿਲ ਰਿਹਾ ਚਾਰ ਪੁਆਇੰਟ ਤਿੰਨ ਇੱਕ ਮਿਲੀਗ੍ਰਾਮ, ਪੋਟਾਸ਼ੀਅਮ ਵੀ ਤੁਹਾਨੂੰ ਇਸ ਤੋਂ ਮਿਲ ਰਿਹਾ ਸੱਤ ਸੌ ਅਠਾਰਾਂ ਮਿਲੀਗ੍ਰਾਮ, ਕੈਲਰੀ ਤੁਹਾਨੂੰ ਤਿੰਨ ਸੌ ਅਠੱਤਰ ਕੈਲਰੀ ਜੋ ਹੈ ਇਹਨਾਂ ਤੋਂ ਮਿਲਣ ਜਾ ਰਹੀ ਹੈ। ਸੋ ਇਹ ਦੇਖੋ ਆਪਣੇ ਆਪ ਦੇ ਵਿੱਚ ਮਲਟੀ ਵਿਟਾਮਿਨਸ ਦਾ ਕੰਮ ਕਰ ਰਹੇ ਨੇ। ਅਸੀਂ ਜਦੋਂ ਵੀ ਕੋਈ ਮਲਟੀ ਵਿਟਾਮਿਨ ਟੈਬਲੇਟ, ਗੋਲੀ, ਸਪਲੀਮੈਂਟ ਕੁਝ ਵੀ ਲੈਂਦੇ ਹਾਂ ਤਾਂ ਉਸ ਦੇ ਵਿੱਚ ਵੀ ਸਾਨੂੰ ਇਹ ਸਭ ਚੀਜ਼ਾਂ ਮਿਲਦੀਆਂ, ਤਾਂ ਕਿਉਂ ਨਾ ਅਸੀਂ ਨੈਚੁਰਲ ਚੀਜ਼ਾਂ ਨੂੰ ਹੀ ਖਾ ਕੇ ਜਿੱਥੋਂ ਸਾਨੂੰ ਫਾਈਬਰ ਵੀ ਮਿਲ ਜਾਏ ਔਰ ਨੈਚੁਰਲ ਤੌਰ ਤੇ ਸਾਨੂੰ ਇਹ ਚੀਜ਼ਾਂ ਮਿਲਣ ਤੇ ਅਸੀਂ ਇਹਨਾਂ ਦਾ ਹੀ ਉਪਯੋਗ ਕਰੀਏ। ਦੇਖੋ, ਰਾਤ ਨੂੰ ਭਿਉਣੇ ਕਿਉਂ ਜ਼ਰੂਰੀ ਨੇ ਕਾਲੇ ਛੋਲੇ? ਕਾਲੇ ਛੋਲੇ ਜਦੋਂ ਅਸੀਂ ਭਿਉਂ ਦਿੰਦੇ ਹਾਂ, ਸਿਰਫ ਕਾਲੇ ਛੋਲੇ ਹੀ ਨਹੀਂ, ਕੋਈ ਵੀ ਦਾਲਾਂ ਅਗਰ ਅਸੀਂ ਖਾਣ ਲੱਗੇ ਹਾਂ, ਅਗਰ ਅਸੀਂ ਉਸ ਨੂੰ ਓਵਰਨਾਈਟ ਭਿਉਂ ਕੇ ਰੱਖਦੇ ਹਾਂ ਜਾਂ ਸੱਤ ਅੱਠ ਘੰਟਿਆਂ ਲਈ, ਚਾਰ ਪੰਜ ਛੇ ਘੰਟਿਆਂ ਲਈ ਵੀ ਭਿਉਂ ਕੇ ਰੱਖਦੇ ਹਾਂ, ਤਾਂ ਉਹਨਾਂ ਦੇ ਵਿੱਚ ਮਿਨਰਲਸ ਔਰ ਵਿਟਾਮਿਨਸ ਵੱਧ ਜਾਂਦੇ ਨੇ। ਬਜਾਏ ਕਿ ਤੁਸੀਂ ਬਸ ਡੱਬੇ ਵਿੱਚੋਂ ਦਾਲ ਜਾਂ ਕਾਲੇ ਛੋਲੇ ਕੱਢੇ ਕੱਢੇ ਔਰ ਕੁੱਕਰ ਦੇ ਵਿੱਚ ਉਬਾਲ ਲਏ, ਤਾਂ ਉਸ ਦੇ ਵਿੱਚ ਤੁਹਾਨੂੰ ਓਨੇ ਮਿਨਰਲਸ ਔਰ ਵਿਟਾਮਿਨਸ ਨਹੀਂ ਮਿਲਣਗੇ ਜਿੰਨੇ ਕਿ ਤੁਸੀਂ ਅਗਰ ਭਿਉਂ ਕੇ ਰੱਖਦੇ ਹੋ। ਅਗਰ ਕਾਲੇ ਛੋਲੇ ਆ ਤਾਂ ਉਹਨਾਂ ਨੂੰ ਓਵਰਨਾਈਟ ਛੇ ਸੱਤ ਘੰਟੇ ਭਿਉਂ ਕੇ ਰੱਖਦੇ ਹੋ, ਤਾਂ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਵਿਟਾਮਿਨਸ ਔਰ ਮਿਨਰਲਸ ਵੱਧ ਜਾਣਗੇ, ਜੋ ਤੁਹਾਡੇ ਡਾਈਟ ਦੇ ਵਿੱਚ ਬਹੁਤ ਹੀ ਬੈਨੀਫੀਸ਼ੀਅਲ ਰਹਿਣ ਵਾਲੇ ਨੇ। ਅੱਗੋਂ ਅਸੀਂ ਗੱਲ ਕਰੀਏ ਕਿਹੜੇ ਕਿਹੜੇ ਸਾਡੀ ਬਾਡੀ ਦੇ ਚੇਂਜਸ ਦੇ ਲਈ ਕਾਲੇ ਛੋਲੇ ਸਾਡੀ ਮਦਦ ਕਰ ਸਕਦੇ ਨੇ, ਤਾਂ ਦੇਖੋ, ਚੰਗੀ ਮਾਤਰਾ ਦੇ ਵਿੱਚ ਇਸ ਵਿੱਚ ਡਾਈਟਰੀ ਫਾਈਬਰ ਸਾਨੂੰ ਮਿਲ ਰਿਹਾ, ਜਿਸ ਕਰਕੇ ਅਗਰ ਕਿਸੇ ਨੂੰ ਵੀ ਡਾਈਜੈਸ਼ਨ ਦੀ ਕੋਈ ਪ੍ਰੋਬਲਮ ਚੱਲ ਰਹੀ ਹੈ, ਉੱਥੇ ਬਹੁਤ ਅੱਛਾ। ਮੈਂ ਫਿਰ ਤੋਂ ਕਹੂੰਗੀ, ਜਿਨ੍ਹਾਂ ਨੂੰ ਕੱਚੇ, ਜਿਵੇਂ ਆਪਾਂ ਭਿਉਂ ਕੇ ਰੱਖਦੇ ਹਾਂ, ਉਹ ਵਾਲੇ ਕਾਲੇ ਛੋਲੇ ਖਾਏ ਤੇ ਪੇਟ ਵਿੱਚ ਦਰਦ ਹੁੰਦਾ ਹੈ, ਤਾਂ ਤੁਸੀਂ ਜ਼ਰੂਰ ਇਹਨਾਂ ਨੂੰ ਬੋਇਲ ਕਰ ਲਓ, ਉਬਾਲ ਕੇ ਖਾਓ, ਤਾਂ ਕਿ ਤੁਹਾਨੂੰ ਖਾਣ ਦੇ ਵਿੱਚ ਵੀ ਆਸਾਨੀ ਰਹੇ ਔਰ ਉਸ ਨੂੰ ਡਾਈਜੈਸਟ ਕਰਨ ਦੇ ਵਿੱਚ ਵੀ ਆਸਾਨੀ ਰਹੇ। ਸੋ ਜਦੋਂ ਡਾਈਟਰੀ ਫਾਈਬਰ ਅੱਛੀ ਮਾਤਰਾ ਵਿੱਚ ਹੋਵੇ ਕਿਤੇ, ਤਾਂ ਪੇਟ ਜੋ ਹੈ ਜ਼ਿਆਦਾ ਸਮੇਂ ਤੱਕ ਭਰਿਆ ਰਹਿੰਦਾ, ਭੁੱਖ ਜਲਦੀ ਨਹੀਂ ਲੱਗਦੀ ਹੈ। ਔਰ ਹੋਰ ਅੱਛੀ ਗੱਲ ਇਹ ਹੈ ਕਿ ਪ੍ਰੋਟੀਨ ਦਾ ਚੰਗਾ ਸੋਰਸ ਹੋਣ ਕਰਕੇ ਜਿਹੜਾ ਸਾਡਾ ਭੁੱਖ ਲੱਗਣ ਵਾਲੇ ਹਾਰਮੋਨਸ ਹੁੰਦੇ ਨੇ ਨਾ, ਉਹ ਘਟ ਜਾਂਦੇ ਨੇ ਜਦੋਂ ਅਸੀਂ ਇਹ ਹੈਵੀ ਜ਼ਿਆਦਾ ਪ੍ਰੋਟੀਨ ਵਾਲੀ ਡਾਈਟ ਲੈਂਦੇ ਹਾਂ। ਤੇ ਕਾਲੇ ਛੋਲਿਆਂ ਦੇ ਨਾਲ ਵੀ ਇਸੇ ਤਰ੍ਹਾਂ ਹੁੰਦਾ ਹੈ, ਇਸ ਵਿੱਚ ਫਾਈਬਰ ਜ਼ਿਆਦਾ ਹੈ, ਪ੍ਰੋਟੀਨ ਜ਼ਿਆਦਾ ਹੈ, ਤੇ ਜਿਸ ਦੇ ਨਾਲ ਭੁੱਖ ਜ਼ਿਆਦਾ ਲੱਗਣ ਵਾਲਾ ਹਾਰਮੋਨ ਜੋ ਹੈ ਕੰਟਰੋਲ ਦੇ ਵਿੱਚ ਹੁੰਦਾ ਹੈ। ਤੁਹਾਨੂੰ ਜਲਦੀ ਭੁੱਖ ਨਹੀਂ ਲੱਗਦੀ ਹੈ, ਭੁੱਖ ਫੀਲ ਨਹੀਂ ਹੁੰਦੀ ਹੈ, ਯਾਨੀ ਕਿ ਭੁੱਖ ਘੱਟ ਕਰਨ ਵਾਲਾ ਹਾਰਮੋਨ ਤੁਹਾਡਾ ਵਧਣ ਲੱਗਦਾ ਹੈ ਤੇ ਭੁੱਖ ਜ਼ਿਆਦਾ ਲੱਗਣ ਵਾਲਾ ਉਹ ਘਟਣ ਲੱਗਦਾ ਹੈ, ਤੇ ਚੀਜ਼ਾਂ ਬੈਲੈਂਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੱਗੋਂ ਅਸੀਂ ਗੱਲ ਕਰੀਏ ਤਾਂ ਸਾਡੇ weight ਨੂੰ, ਬਾਡੀ weight ਨੂੰ ਮੈਨੇਜ ਕਰਨ ਵਿੱਚ ਤਾਂ ਇਸ ਲਈ ਹੈਲਪ ਕਰ ਹੀ ਰਿਹਾ। ਅੱਗੋਂ ਸਾਡਾ ਬਲੱਡ ਸ਼ੂਗਰ ਲੈਵਲ ਹੈ, ਉਹ ਵੀ ਬਹੁਤ ਜ਼ਿਆਦਾ ਨਹੀਂ ਵੱਧਦਾ ਇਹ ਖਾਣ ਨਾਲ, ਕਿਉਂਕਿ ਇਸ ਦਾ ਗਲਾਈਸੈਮਿਕ ਇੰਡੈਕਸ ਜੋ ਹੈ ਹਾਈ ਨਹੀਂ ਹੈ ਤੇ ਇੱਕਦਮ ਬਲੱਡ ਸ਼ੂਗਰ ਲੈਵਲ ਇਸ ਦੇ ਖਾਣ ਨਾਲ ਨਹੀਂ ਵੱਧਦਾ ਹੈ। ਦਿਲ ਦੀ ਬਿਮਾਰੀਆਂ ਦਾ ਖਤਰਾ ਵੀ ਇਸ ਦੇ ਨਾਲ ਘਟਦਾ ਹੈ। ਦੇਖੋ, ਹਾਈ ਬੀਪੀ ਦੀ ਪ੍ਰੋਬਲਮ ਅੱਜਕੱਲ ਬਹੁਤ ਜਣਿਆਂ ਨੂੰ ਹੈ ਤੇ ਹਾਈ ਬੀਪੀ ਬਹੁਤ ਵੱਡਾ ਇੱਕ ਖਤਰਾ ਬਣ ਜਾਂਦਾ ਹੈ ਦਿਲ ਦੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦੇ ਲਈ। ਸੋ ਕਾਲੇ ਛੋਲਿਆਂ ਦੇ ਵਿੱਚ ਪੋਟਾਸ਼ੀਅਮ ਪਾਇਆ ਜਾਂਦਾ ਹੈ, ਮੈਗਨੀਸ਼ੀਅਮ ਪਾਇਆ ਜਾਂਦਾ ਹੈ, ਜੋ ਕਿ ਹਾਈ ਬੀਪੀ ਨੂੰ ਕੰਟਰੋਲ ਕਰਨ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਮਦਦ ਕਰਨ ਵਾਲਾ ਹੈ। ਸੋ ਜਿਨ੍ਹਾਂ ਨੂੰ ਵੀ ਹਾਈ ਬੀਪੀ ਦੀ ਪ੍ਰੋਬਲਮ ਹੈ, ਉਹ ਜ਼ਰੂਰ ਰਾਤ ਨੂੰ ਤੁਸੀਂ ਕਾਲੇ ਛੋਲੇ ਭਿਓ ਦਿਓ ਔਰ ਅਗਲੀ ਸਵੇਰੇ ਭਿੱਜੇ ਹੋਏ ਕਾਲੇ ਛੋਲੇ ਅਗਰ ਤੁਸੀਂ ਡੇਲੀ ਆਪਣੀ ਡਾਈਟ ਵਿੱਚ ਸ਼ਾਮਿਲ ਕਰੋਗੇ, ਤਾਂ ਤੁਹਾਡਾ ਹਾਈ ਬੀਪੀ ਵੀ ਜੋ ਹੈ ਉਹ ਕੰਟਰੋਲ ਦੇ ਵਿੱਚ ਰਹਿਣਾ ਸ਼ੁਰੂ ਹੋ ਜਾਏਗਾ। ਹਾਈ ਕੋਲੇਸਟ੍ਰੋਲ ਦੀ ਪ੍ਰੋਬਲਮ ਹੈ ਜਿਨ੍ਹਾਂ ਨੂੰ, ਉੱਥੇ ਵੀ ਇਹ ਕਾਲੇ ਛੋਲੇ ਤੁਹਾਡੀ ਮਦਦ ਕਰਨਗੇ, ਕਿਉਂਕਿ ਇਸ ਦੇ ਵਿੱਚ ਫਾਈਬਰ ਅੱਛੀ ਮਾਤਰਾ ਦੇ ਵਿੱਚ ਹੈ ਤੇ ਫਾਈਬਰ ਜੋ ਹੈ ਕੋਲੇਸਟ੍ਰੋਲ ਹੁੰਦਾ ਹੈ ਉਸ ਨੂੰ ਠੀਕ ਕਰਨ ਦੇ ਵਿੱਚ ਮਦਦ ਕਰਦਾ ਹੈ। ਜਿੱਥੇ ਵੀ ਕਿਤੇ ਫੈਟ ਜੰਮਣਾ ਸ਼ੁਰੂ ਹੋਇਆ ਨਸਾਂ ਦੇ ਵਿੱਚ, ਬਲੱਡ ਵਾਲੀਆਂ ਨਾੜੀਆਂ ਦੇ ਵਿੱਚ, ਤਾਂ ਉੱਥੋਂ ਇਹ ਉਸ ਨੂੰ ਕਲੀਨ ਕਰਨ ਦੀ ਪੂਰੀ ਆਪਣੀ ਜੋ ਹੈ ਪਾਵਰ ਰੱਖਦਾ ਹੈ ਕਾਲੇ ਛੋਲੇ। ਇਸ ਲਈ ਤੁਸੀਂ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਸਕਦੇ ਹੋ। ਕੈਂਸਰ ਦੀ ਰੋਕਥਾਮ, ਦੇਖੋ ਕੈਂਸਰ ਬਣਾਉਣ ਵਾਲੇ ਕਈ ਤਰ੍ਹਾਂ ਦੀ ਚੀਜ਼ਾਂ, ਕਈ ਵਾਰੀ ਅਸੀਂ ਕੁਝ ਬਾਹਰਲੀ ਚੀਜ਼ਾਂ ਖਾ ਰਹੇ ਹਾਂ, ਕੁਝ ਚੀਜ਼ਾਂ ਅਜਿਹੀਆਂ ਵੀ ਸਾਡੀ ਡਾਈਟ ਵਿੱਚ ਆਉਣ ਲੱਗ ਜਾਂਦੀਆਂ ਜੋ ਸਾਨੂੰ ਬਿਮਾਰ ਕਰਦੀਆਂ ਨੇ, ਕੈਂਸਰ ਦੇ ਕਾਰਨ ਬਣਾਉਂਦੀਆਂ ਨੇ। ਤੇ ਜਦੋਂ ਅਸੀਂ ਕਾਲੇ ਛੋਲਿਆਂ ਦੀ ਗੱਲ ਕਰਦੇ ਹਾਂ, ਕਾਲੇ ਛੋਲਿਆਂ ਦੇ ਵਿੱਚ ਕੁਝ ਅਜਿਹੇ ਤੱਤ ਵੀ ਪਾਏ ਜਾਂਦੇ ਨੇ ਜੋ ਕੈਂਸਰ ਨੂੰ ਪੈਦਾ ਹੋਣ ਵਾਲੇ ਜਿਹੜੇ ਤੱਤ ਹੈ ਉਹਨਾਂ ਨੂੰ ਖਤਮ ਕਰਦੇ ਨੇ, ਜਾਂ ਅਗਰ ਕੋਈ ਕੈਂਸਰ ਕੈਂਸਰ ਦੇ ਤੱਤ ਬਣ ਗਏ ਨੇ ਉਹਨਾਂ ਦੇ ਉਹਨਾਂ ਨੂੰ ਵਧਾਉਣ ਵਾਲੀ ਜਿਹੜੀ ਪਾਵਰ ਹੈ ਉਸ ਨੂੰ ਘੱਟ ਕਰਕੇ ਉਸ ਨੂੰ ਖਤਮ ਕਰਨ ਦਾ ਕੰਮ ਕਰ ਦਿੰਦੇ ਨੇ। ਸੋ ਇਸ ਲਈ ਆਪਣੀ ਡਾਈਟ ਵਿੱਚ ਕਾਲੇ ਛੋਲਿਆਂ ਨੂੰ ਸ਼ਾਮਿਲ ਕਰਨ ਲਈ ਇਹ ਵੀ ਇੱਕ ਬਹੁਤ ਵੱਡਾ ਫਾਇਦਾ ਅਸੀਂ ਮੰਨ ਸਕਦੇ ਹਾਂ। ਜਿਹੜੀ ਸਾਡੀ ਬ੍ਰੇਨ ਹੈਲਥ ਹੈ, ਅੱਜ ਕੱਲ੍ਹ ਹਰ ਕੋਈ ਜੋ ਹੈ ਕਿਸੇ ਨਾ ਕਿਸੇ ਗੱਲ ਤੋਂ ਐਂਜ਼ਾਇਟੀ ਹੋ ਜਾਂਦੀ ਹੈ, ਘਬਰਾਹਟ ਹੁੰਦੀ ਹੈ, ਡਿਪਰੈਸ਼ਨ ਦੇ ਵਿੱਚ ਚਲੇ ਜਾਂਦੇ ਆ। ਸੋ ਜਿਹੜਾ ਇਹ ਕਾਲੇ ਛੋਲੇ ਨੇ, ਇਸ ਦੇ ਵਿੱਚ ਤੁਹਾਨੂੰ ਸਿਲੇਨੀਅਮ, ਮੈਗਨੀਸ਼ੀਅਮ ਅਤੇ ਜ਼ਿੰਕ ਮਿਲਦਾ ਹੈ, ਤੇ ਸਿਲੇਨੀਅਮ, ਮੈਗਨੀਸ਼ੀਅਮ ਤੇ ਜ਼ਿੰਕ ਇਹ ਤਿੰਨੇ ਹੀ ਸਾਡੀ ਬ੍ਰੇਨ ਹੈਲਥ ਨੂੰ ਇੰਪਰੂਵ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ ਨੇ, ਤੇ ਇਹ ਤਿੰਨੇ ਚੀਜ਼ਾਂ ਤੁਹਾਨੂੰ ਕਾਲੇ ਛੋਲਿਆਂ ਤੋਂ ਵੀ ਮਿਲ ਰਹੀਆਂ ਨੇ। ਸੋ ਐਂਜ਼ਾਇਟੀ, ਘਬਰਾਹਟ, ਡਿਪਰੈਸ਼ਨ ਦੀ ਪ੍ਰੋਬਲਮ ਦੇ ਵਿੱਚ ਅਗਰ ਤੁਸੀਂ ਹੋ ਜਾਂ ਕੋਈ ਵੀ ਹੈ, ਤਾਂ ਰੈਗੂਲਰ ਅਗਰ ਤੁਸੀਂ ਕਾਲੇ ਛੋਲੇ ਆਪਣੀ ਡਾਈਟ ਵਿੱਚ ਰੱਖਦੇ ਹੋ ਤਾਂ ਜ਼ਰੂਰ ਤੁਹਾਨੂੰ ਇਸ ਤੋਂ ਬਹੁਤ ਹੀ ਜ਼ਿਆਦਾ ਫਾਇਦਾ ਹੋਣ ਵਾਲਾ ਹੈ। ਤੇ ਹੁਣ ਮੈਂ ਗੱਲ ਅਗਰ ਆਇਰਨ ਦਾ ਰਿਚ ਸੋਰਸ ਵੀ ਚੰਗਾ ਸੋਰਸ ਅਸੀਂ ਇਸ ਨੂੰ ਮੰਨ ਸਕਦੇ ਹਾਂ। ਵੈਸੇ ਤਾਂ ਤੁਸੀਂ ਜ਼ਰੂਰ ਇਹ ਧਿਆਨ ਰੱਖਿਆ ਕਰੋ ਕਿ ਡੇਲੀ ਡਾਈਟ ਦੇ ਵਿੱਚ ਜੋ ਤੁਸੀਂ ਖਾ ਰਹੇ ਹੋ ਉਸ ਦੇ ਵਿੱਚੋਂ ਪੌਸ਼ਕ ਤੱਤ ਕਿਹੜੇ-ਕਿਹੜੇ, ਕਿਸ ਤਰ੍ਹਾਂ ਦੀ ਚੀਜ਼ਾਂ ਖਾ ਰਹੇ ਹੋ ਜੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਇਸ ਤੋਂ ਸਾਨੂੰ ਪ੍ਰੋਟੀਨ ਮਿਲ ਰਿਹਾ ਹੈ, ਆਇਰਨ ਮਿਲ ਰਿਹਾ ਹੈ ਜਾਂ ਸਾਨੂੰ ਫਾਈਬਰ ਮਿਲ ਰਿਹਾ ਹੈ, ਅੱਛੀ ਚੀਜ਼ਾਂ ਜਿੱਥੋਂ ਸਾਨੂੰ ਮਿਲ ਪਾ ਰਹੀਆਂ, ਧਿਆਨ ਵਿੱਚ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਤਾਂ ਕਿ ਤੁਹਾਨੂੰ ਪਤਾ ਹੋਵੇ ਡੇਲੀ ਸਾਡੀ ਬਾਡੀ ਦੀ ਜੋ ਰਿਕੁਆਇਰਮੈਂਟ ਹੈ ਅਸੀਂ ਉਸ ਨੂੰ ਫੁੱਲਫਿਲ ਕਰ ਪਾ ਰਹੇ ਹਾਂ ਕਿ ਨਹੀਂ। ਸੋ ਮੈਂ ਤੁਹਾਡੇ ਨਾਲ ਇੱਕ ਡਾਟਾ ਜੋ ਹੈ ਸ਼ੇਅਰ ਕਰਨਾ ਚਾਹੂੰਗੀ RDA ਦੇ ਅਕੋਰਡਿੰਗਲੀ ਕਿ ਸਾਨੂੰ ਆਪਣੀ ਡੇਲੀ ਡਾਈਟ ਵਿੱਚ ਹਰ ਰੋਜ਼ ਕਿੰਨਾ ਆਇਰਨ ਲੈਣਾ ਹੀ ਚਾਹੀਦਾ। ਮੈਂ ਏਜ ਵਾਈਜ਼ ਗੱਲ ਕਰਨਾ ਚਾਹੂੰਗੀ ਕਿ ਕਿਉਂਕਿ RDA ਦੇ ਅਕੋਰਡਿੰਗਲੀ ਏਜ ਵਾਈਜ਼ ਅਲੱਗ-ਅਲੱਗ ਡਾਟਾ ਦਿੱਤਾ ਹੁੰਦਾ ਹੈ ਕਿਸ ਨੂੰ ਕਿੰਨੀ ਰਿਕੁਆਇਰਮੈਂਟ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਦਸ ਤੋਂ ਬਾਰਾਂ ਸਾਲ ਦੀ। ਦਸ ਤੋਂ ਬਾਰਾਂ ਸਾਲ ਦੇ ਲੜਕੇ ਔਰ ਲੜਕੀਆਂ, ਇਹਨਾਂ ਦੋਵਾਂ ਦੇ ਲਈ ਆਇਰਨ ਦੀ ਰਿਕੁਆਇਰਮੈਂਟ ਬਿਲਕੁਲ ਅਲੱਗ ਹੈ। ਸੋ ਦਸ ਤੋਂ ਬਾਰਾਂ ਸਾਲ ਦੇ ਜਿਹੜੇ ਲੜਕੇ ਆ ਉਹਨਾਂ ਨੂੰ ਸੋਲਾਂ ਮਿਲੀਗ੍ਰਾਮ ਰੋਜ਼ਾਨਾ ਆਇਰਨ ਚਾਹੀਦਾ ਹੈ। ਉੱਥੇ ਹੀ ਦਸ ਤੋਂ ਬਾਰਾਂ ਸਾਲ ਦੀ ਅਗਰ ਲੜਕੀਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਅਠਾਈ ਮਿਲੀਗ੍ਰਾਮ ਆਇਰਨ ਡੇਲੀ ਦੀ ਰਿਕੁਆਇਰਮੈਂਟ ਹੈ। ਸੋ ਤੁਸੀਂ ਇੱਥੇ ਸਮਝ ਸਕਦੇ ਹੋ ਫਰਕ ਕਿ ਲੜਕੇ ਔਰ ਲੜਕੀਆਂ ਦੇ ਵਿੱਚ ਆਇਰਨ ਦੀ ਰਿਕੁਆਇਰਮੈਂਟ ਦਾ ਕਿੰਨਾ ਫਰਕ ਹੈ। ਲੜਕਿਆਂ ਨੂੰ ਸੋਲਾਂ ਮਿਲੀਗ੍ਰਾਮ ਚਾਹੀਦਾ ਸੀ ਤੇ ਇੱਥੇ ਲੜਕੀਆਂ ਨੂੰ ਅਠਾਈ ਮਿਲੀਗ੍ਰਾਮ ਆਇਰਨ ਡੇਲੀ ਚਾਹੀਦਾ ਹੈ। ਦਸ ਤੋਂ ਬਾਰਾਂ ਸਾਲ ਦੀ ਕੈਟਾਗਰੀ ਦੀ ਆਪਾਂ ਗੱਲ ਕਰ ਰਹੇ ਹਾਂ। ਅੱਗੇ ਵਧਦੇ ਹਾਂ, ਤੇਰਾਂ ਤੋਂ ਪੰਦਰਾਂ ਸਾਲ ਦੇ ਬੱਚਿਆਂ ਦੀ ਜੇ ਆਪਾਂ ਗੱਲ ਕਰੀਏ, ਤੇਰਾਂ ਤੋਂ ਪੰਦਰਾਂ ਸਾਲ ਦੇ ਜਿਹੜੇ ਲੜਕੇ ਨੇ ਉਹਨਾਂ ਨੂੰ ਬਾਈ ਮਿਲੀਗ੍ਰਾਮ ਆਇਰਨ ਡੇਲੀ ਚਾਹੀਦਾ ਹੈ, ਤਾਂ ਉੱਥੇ ਹੀ ਤੇਰਾਂ ਤੋਂ ਪੰਦਰਾਂ ਸਾਲ ਦੀਆਂ ਲੜਕੀਆਂ ਨੂੰ ਜੋ ਹੈ ਤੀਹ ਮਿਲੀਗ੍ਰਾਮ ਆਇਰਨ ਡੇਲੀ ਚਾਹੀਦਾ। ਤੁਸੀਂ ਸਮਝੋ ਕਿ ਕਿਵੇਂ ਆਇਰਨ ਦੀ ਰਿਕੁਆਇਰਮੈਂਟ ਵੱਧ ਰਹੀ ਹੈ। ਅਸੀਂ ਸਮਝ ਸਕਦੇ ਹਾਂ ਕਿ ਇਸ ਏਜ ਦੇ ਵਿੱਚ ਜੋ ਕੁੜੀਆਂ ਦੇ ਵਿੱਚ ਪੀਰੀਅਡ ਸਟਾਰਟ ਹੋ ਜਾਂਦੇ ਨੇ, ਤੇ ਇਸ ਕਰਕੇ ਆਇਰਨ ਦੀ ਕਮੀ ਬਿਲਕੁਲ ਵੀ ਇੱਥੇ ਨਹੀਂ ਹੋਣੀ ਚਾਹੀਦੀ। ਪੇਰੈਂਟਸ ਨੂੰ ਖਾਸ ਤੌਰ ਤੇ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਬੱਚੇ ਉਹ ਜੋ ਮਰਜ਼ੀ ਜਿਵੇਂ ਵੀ ਖਾ ਰਹੇ ਨੇ, ਪਰ ਹੈਲਦੀ ਚੀਜ਼ਾਂ ਉਹਨਾਂ ਦੀ ਡਾਈਟ ਵਿੱਚ ਜ਼ਰੂਰ ਹੋਣ। ਖਾਸ ਤੌਰ ਤੇ ਆਪਾਂ ਲੜਕੀਆਂ ਦੀ ਜਦੋਂ ਗੱਲ ਕਰ ਰਹੇ ਹਾਂ, ਸੋ RDA ਦੇ ਅਕੋਰਡਿੰਗਲੀ ਤੇਰਾਂ ਤੋਂ ਪੰਦਰਾਂ ਸਾਲ ਦੀ ਲੜਕੀਆਂ ਨੂੰ ਤੀਹ ਮਿਲੀਗ੍ਰਾਮ ਆਇਰਨ ਡੇਲੀ ਦੀ ਰਿਕੁਆਇਰਮੈਂਟ ਹੈ।
ਅਗਲੇ ਏਜ ਗਰੁੱਪ ਦੇ ਵਿੱਚ ਆਉਂਦੇ ਆ ਤਾਂ ਸੋਲਾਂ ਤੋਂ ਅਠਾਰਾਂ ਸਾਲ ਦੇ ਬੱਚਿਆਂ ਦੀ ਆਪਾਂ ਗੱਲ ਕਰੀਏ, ਸੋਲਾਂ ਤੋਂ ਅਠਾਰਾਂ ਸਾਲ ਦੇ ਲੜਕਿਆਂ ਨੂੰ ਛੱਬੀ ਮਿਲੀਗ੍ਰਾਮ Iron ਡੇਲੀ ਰਿਕੁਆਇਰਮੈਂਟ ਹੈ, ਤਾਂ ਸੋਲਾਂ ਤੋਂ ਅਠਾਰਾਂ ਸਾਲ ਦੀ ਲੜਕੀਆਂ ਨੂੰ ਬੱਤੀ ਮਿਲੀਗ੍ਰਾਮ Iron ਡੇਲੀ ਦੀ ਰਿਕੁਆਇਰਮੈਂਟ ਹੈ। ਤੁਸੀਂ ਫਰਕ ਸਮਝ ਪਾ ਰਹੇ ਹੋ ਕਿ ਇਹ ਰਿਕੁਆਇਰਮੈਂਟ ਕਿਵੇਂ ਵੱਧਦੀ ਜਾ ਰਹੀ ਹੈ। ਤੇ ਹੁਣ ਆਪਾਂ ਅਗਲੀ ਅਡਲਟ ਵਾਲੀ ਏਜ ਗਰੁੱਪ ਦੇ ਵਿੱਚ ਆ ਜਾਈਏ ਤਾਂ ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਤੱਕ ਦੇ ਜਿਹੜੇ ਪੁਰਸ਼ ਨੇ, ਉਹਨਾਂ ਦੇ ਲਈ ਆਇਰਨ ਦੀ ਰਿਕੁਆਇਰਮੈਂਟ ਹੈ ਉੱਨੀ ਮਿਲੀਗ੍ਰਾਮ, ਤਾਂ ਉੱਥੇ ਹੀ ਅਠਾਰਾਂ ਸਾਲ ਤੋਂ ਲੈ ਕੇ ਪੰਜਾਹ ਸਾਲ ਦੀ ਫੀਮੇਲਸ ਦੇ ਲਈ ਡੇਲੀ ਆਇਰਨ ਦੀ ਰਿਕੁਆਇਰਮੈਂਟ ਹੈ ਉਨੱਤੀ ਮਿਲੀਗ੍ਰਾਮ। ਸੋ ਉਨੱਤੀ ਮਿਲੀਗ੍ਰਾਮ ਤਾਂ ਇੱਕ ਅਡਲਟ ਵੂਮਨ ਨੂੰ ਚਾਹੀਦਾ ਹੀ ਹੈ ਡੇਲੀ ਦੇ ਲਈ ਆਇਰਨ। ਤੇ ਜਦੋਂ ਮੈਂ ਸੌ ਗ੍ਰਾਮ ਛੋਲਿਆਂ ਦੀ ਗੱਲ ਕੀਤੀ ਸੀ ਤਾਂ ਉਸ ਤੋਂ ਸਾਨੂੰ ਚਾਰ ਪੁਆਇੰਟ ਤਿੰਨ ਇੱਕ ਮਿਲੀਗ੍ਰਾਮ ਆਇਰਨ ਮਿਲ ਰਿਹਾ ਹੈ। ਤਾਂ ਇਸੇ ਦੇ ਨਾਲ ਤੁਸੀਂ ਇਹ ਜ਼ਰੂਰ ਧਿਆਨ ਰੱਖੋ ਕਿ ਡੇਲੀ ਆਪਾਂ ਕਿਹੜੀਆਂ ਆਇਰਨ ਰਿਚ ਚੀਜ਼ਾਂ, ਸੋਰਸਿਸ ਆਪਣੀ ਡਾਈਟ ਵਿੱਚ ਸ਼ਾਮਿਲ ਕਰੀਏ ਜਿਸ ਦੇ ਨਾਲ ਤੁਹਾਨੂੰ ਆਇਰਨ ਪੂਰੀ ਮਾਤਰਾ ਵਿੱਚ ਮਿਲੇ। ਸੋ ਫੀਮੇਲਸ ਦੇ ਵਿੱਚ ਆਇਰਨ ਦੀ ਮਾਤਰਾ ਹਮੇਸ਼ਾ ਕਈ ਵਾਰੀ ਘੱਟ ਪਾਈ ਜਾਂਦੀ ਹੈ, ਜਿਸ ਕਰਕੇ ਉਹਨਾਂ ਨੂੰ ਅਨੇਕਾਂ ਤਰ੍ਹਾਂ ਦੀ ਪ੍ਰੋਬਲਮਸ, ਹੈਲਥ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ, ਜਿਸ ਦੇ ਵਿੱਚ ਅਸੀਂ ਦੇਖ ਸਕਦੇ ਹਾਂ ਕਿ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਦਰਦ ਹੁੰਦੇ ਰਹਿੰਦੇ ਨੇ, ਖੂਨ ਦੀ ਕਮੀ ਤਾਂ ਹੈ ਹੀ ਹੈ, ਜਾਂ ਬਾਲ ਝੜਨਾ, ਫੇਸ ਵੀ ਬੇਜਾਨ ਹੋਣਾ, ਕੰਮ ਕਰਨ ਦਾ ਜੀ ਨਹੀਂ ਕਰਨਾ, ਕੁਝ ਵੀ ਚੱਲਦੇ ਫਿਰਦੇ ਸਾਹ ਫੁੱਲਣ ਲੱਗਦਾ ਹੈ, ਮਨ ਜੋ ਹੈ ਕਿਤੇ ਲੱਗਦਾ ਨਹੀਂ ਹੈ, ਬੇਚੈਨੀ ਜਿਹੀ ਲੱਗੀ ਰਹਿੰਦੀ ਹੈ। ਸੋ ਇਹ ਥਕਾਵਟ ਬਹੁਤ ਜ਼ਿਆਦਾ ਹੁੰਦੀ ਹੈ, ਚਿੜਚਿੜਾਪਨ ਬਹੁਤ ਜ਼ਿਆਦਾ ਹੋਣ ਲੱਗਦਾ ਹੈ। ਇਹ ਕਿਤੇ ਨਾ ਕਿਤੇ ਖੂਨ ਦੀ ਕਮੀ ਦੇ ਵੀ ਸਿੰਪਟਮਸ ਹੁੰਦੇ ਨੇ। ਸੋ ਜ਼ਰੂਰ ਆਪਣੀ ਡਾਈਟ ਵਿੱਚ ਫੀਮੇਲਸ ਜ਼ਰੂਰ ਆਇਰਨ ਰਿਚ ਸੋਰਸ ਰੱਖੋ। ਅਗਰ ਮੈਂ ਫਿਰ ਤੋਂ ਟੀਨੇਜ ਤੋਂ ਆਪਾਂ ਗੱਲ ਕਰੀਏ, ਦਸ ਸਾਲ ਤੋਂ ਲੈ ਕੇ ਆਪਾਂ ਅਡਲਟ ਵੂਮਨ ਤੱਕ ਦੇਖੀਏ ਤਾਂ ਆਇਰਨ ਦੀ ਰਿਕੁਆਇਰਮੈਂਟ ਬਹੁਤ ਜ਼ਿਆਦਾ ਹੈ, ਔਰ ਅਗਰ ਆਪਾਂ ਮੇਲਸ ਦੇ ਕੰਪੈਰੀਜ਼ਨ ਦੇ ਵਿੱਚ ਦੇਖੀਏ ਤਾਂ ਇਸ ਲਈ ਫੀਮੇਲਸ ਨੂੰ ਆਪਣੀ ਹੈਲਥ ਦੇ ਲਈ ਖੁਦ ਅਵੇਅਰ ਜ਼ਰੂਰ ਰਹਿਣਾ ਚਾਹੀਦਾ ਹੈ। ਅੱਗੋਂ ਮੈਂ ਇੱਕ ਵੀਡੀਓ ਜ਼ਰੂਰ ਬਣਾਉਂਗੀ ਜਿਸ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੀ ਕਿ ਆਇਰਨ ਰਿਚ ਸੋਰਸਿਸ ਯਾਨੀ ਖਾਣ ਪੀਣ ਦੀਆਂ ਕਿਹੜੀ ਚੀਜ਼ਾਂ ਤੁਸੀਂ ਡੇਲੀ ਆਪਣੀ ਡਾਈਟ ਵਿੱਚ ਸ਼ਾਮਿਲ ਕਰੋ ਜਿਸ ਦੇ ਨਾਲ ਤੁਹਾਨੂੰ ਚੰਗੀ ਮਾਤਰਾ ਵਿੱਚ ਆਇਰਨ ਡੇਲੀ ਮਿਲਦਾ ਰਹੇਗਾ, ਜਿਸ ਨਾਲ ਤੁਹਾਨੂੰ ਕੋਈ ਵੀ ਸਪਲੀਮੈਂਟ ਖਾਣ ਦੀ ਜ਼ਰੂਰਤ ਨਹੀਂ ਪਏਗੀ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ। ਹੁਣ ਤੱਕ ਮੇਰੇ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦੇਣਾ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਹੀ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।